ਜੀ ਜੈ ਭੀਮ, ਜੈ ਭਾਰਤ। ਸਾਥੀਓ, ਤੁਸੀਂ ਦੇਖ ਰਹੇ ਹੋ BEGUMPURA DREAM CHANNEL ਤੇ ਅੱਜ ਆਪਾਂ ਰਾਹੋਂ ਰੋਡ ਦੇ ਉੱਪਰ ਇੱਕ ਪੈਟਰੋਲ ਪੰਪ ਦੇ ਉੱਪਰ ਆਏ ਆ। ਸੋ ਜਿੱਥੇ ਕਿ ਸਿਸਟਮ ਨੇ ਇੱਕ ਇਹੋ ਜਿਹਾ ਸਿਸਟਮ ਸ਼ੁਰੂ ਕੀਤਾ ਕਿ ਕੱਲ ਹਿੱਟ ਐਂਡ ਰਨ ਵੀ ਅਗਰ ਕੋਈ ਵੀ ਡਰਾਈਵਿੰਗ ਕਰਦਾ ਡਰਾਈਵਰ ਕਿਸੇ ਵੀ ਅਚਨਚੇਤ ਐਕਸੀਡੈਂਟ ਹੋ ਜਾਂਦਾ ਤਾਂ ਡਰਾਈਵਰ ਦੀ ਪਹਿਲਾਂ ਜ਼ਮਾਨਤ ਹੋ ਜਾਂਦੀ ਸੀ, ਪਰ ਸਰਕਾਰ ਨੇ ਇੱਕ ਇਹੋ ਜਿਹਾ ਬਿੱਲ ਲੈ ਕੇ ਆਂਦਾ ਕਿ ਡਰਾਈਵਰ ਜਿਹੜੇ ਕਿ ਗਰੀਬ ਮਿਹਨਤਕਸ਼ ਲੋਕਾਂ ਦੇ ਵਿੱਚੋਂ ਹੀ ਡਰਾਈਵਰ, ਮੈਨੂੰ ਤਾਂ ਸਮਝ ਆ ਸਾਨੂੰ ਵੀ ਉਹੀ ਡਰਾਈਵਰ ਲੱਗੇ ਹੋ ਸਕਦੇ ਆ, ਸੋ ਉਹਨੂੰ ਜਿਹੜਾ ਵਾ ਸਜ਼ਾ ਹੋਵੇਗੀ ਤੇ ਜੁਰਮਾਨਾ ਹੋਵੇਗਾ। ਤੋ ਉਸੇ ਹੀ ਲੜੀ ਦੇ ਤਹਿਤ ਪੂਰੇ ਭਾਰਤ ਦੇ ਜਿਹੜੇ ਡਰਾਈਵਰ ਆ ਵੀਰ ਮਿਹਨਤਕਸ਼, ਉਹਨਾਂ ਨੇ ਹੜਤਾਲ ਕਰ ਦਿੱਤੀ ਆ। ਸੋ ਉਸ ਹੜਤਾਲ ਦੇ ਚਲਦੇ ਲੋਕਾਂ ਨੂੰ ਇੰਨਾ ਫਿਕਰ ਪੈ ਗਿਆ ਕਿ ਜਿੱਥੇ ਮੈਨੂੰ ਲੱਗਦਾ ਵੀ ਤਕਰੀਬਨ ਪੰਜ ਜਾਂ ਸੱਤ ਜਾਂ ਦਸ ਰੈਗੂਲਰ ਅਸੀਂ ਬੰਦੇ ਦੇਖਦੇ ਸੀ, ਤਾਂ ਹੁਣ ਤੁਸੀਂ ਦੇਖੋਗੇ ਕਿ ਨਾ ਤਾਂ ਮੈਨੂੰ ਲੱਗਦਾ ਵੀ ਨਾ ਸਾਥੀਆਂ ਦਾ ਕੋਈ ਬਿਜ਼ਨਸ ਵਾ, ਨਾ ਕੋਈ ਵੱਡਾ, ਸਾਰੇ ਮੋਟਰਸਾਈਕਲ ਸਕੂਟਰਾਂ ਵਾਲੇ ਆ ਸਾਥੀ। ਤਾਂ ਤੁਸੀਂ ਦੇਖੋ ਵੀ ਕਿੰਨੇ ਉਤਾਵਲੇ ਹੋਏ ਫਿਰਦੇ ਆ, ਪਰ ਜਿਨ੍ਹਾਂ ਨੇ ਇਹ ਸਿਸਟਮ ਲੈ ਕੇ ਆਂਦਾ ਉਹਨਾਂ ਨੂੰ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਇਹਨਾਂ ਦੇ ਵਿੱਚੋਂ ਕਰੋੜਪਤੀ ਹੋਊਗਾ। ਇੱਕ ਤਾਂ ਗਰੀਬ ਮਿਹਨਤਕਸ਼ ਲੋਕਾਂ ਦੇ ਲਈ, ਕਿਉਂਕਿ ਐਕਸੀਡੈਂਟ ਦੇ ਵਿੱਚ ਕਿਸੇ ਦੀ ਕੋਈ ਮਨਸ਼ਾ ਨਹੀਂ ਹੁੰਦੀ ਕਿਸੇ ਨੂੰ ਮਾਰਨ ਦੀ, ਪਰ ਉਹ ਵੀ ਗਰੀਬ ਰਗੜੇ ਜਾਣੇ ਆ। ਤਾਂ ਇੱਧਰ ਮੈਂ ਕੈਮਰਾਮੈਨ ਨੂੰ ਦਿਖਾਊਂਗਾ ਵੀ ਇਹ ਦੇਖੋ ਸਾਥੀ, ਕਿ ਇਹਨਾਂ ਸਾਥੀਆਂ ਦੇ ਵਿੱਚੋਂ ਮੈਨੂੰ ਨਹੀਂ ਲੱਗਦਾ ਕੋਈ ਕਰੋੜਪਤੀ ਬੰਦਾ ਹੈਗਾ ਵਾ। ਪਹਿਲਾਂ ਵੀ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਲਾਈਨਾਂ 'ਚ ਲਗਾਇਆ ਸੀ ਇਹਨਾਂ ਨੂੰ, ਤੇ ਹੁਣ ਵੀ ਗਰੀਬ ਲੋਕ ਹੀ ਜਿਹੜੇ ਅੱਜ ਲਾਈਨਾਂ ਦੇ ਵਿੱਚ ਲੱਗੇ ਹੋਏ ਆ। ਸੋ ਉਹਨਾਂ ਨੂੰ ਜਾਣਦੇ। ਬਾਬਾ ਜੀ, ਕਿੰਨੀ ਕੁ ਦਿੱਕਤ ਹੋ ਰਹੀ ਹੈ ਤੁਹਾਨੂੰ? ਕੋਈ ਪ੍ਰੋਬਲਮ ਆ ਰਹੀ ਹੈ? ਤੇਲ ਤੁਹਾਡੇ ਕੋਲ ਮੋਟਰਸਾਈਕਲ ਵਗੈਰਾ ਤਾਂ ਹੈ ਨਹੀਂ ਇੱਥੇ, ਕਾਹਦੇ ਪਵਾ ਰਹੇ ਹੋ ਤੇਲ?
ਨਹੀਂ। ਬੋਤਲ ਚ।
ਹਾਂਜੀ, ਅੱਛਾ ਜੀ, ਬੋਤਲ 'ਚ।
ਬੋਤਲਾਂ ਚ।
ਪਹਿਲਾਂ ਜਦੋਂ ਅਸੀਂ ਵੀ ਤੇਲ ਪਾਉਣ ਆਉਂਦੇ ਸੀ ਤਾਂ ਮੈਨੇਜਰ ਸਾਹਿਬ ਬੋਤਲ 'ਚ ਤੇਲ ਨਹੀਂ ਪਾਉਂਦੇ ਸੀਗੇ, ਕਹਿੰਦੇ ਵੀ ਗੱਡੀ 'ਚ ਹੀ ਪਾਉਣਾ ਵਾ। ਪਰ ਅੱਜ ਦੇਖੋ ਵੀ ਸਾਰੇ ਹੀ ਬੋਤਲਾਂ ਦੇ ਵਿੱਚ ਜਿਹੜਾ ਤੇਲ ਆ, ਡੀਜ਼ਲ ਪਵਾ ਰਹੇ ਆ। ਸੋ ਬਾਹਰ ਵੀ ਤੁਹਾਨੂੰ ਦਿਖਾਉਂਦੇ ਆ ਕਿ ਤੁਸੀਂ ਦੇਖੋ ਵੀ ਕਿੰਨੀ ਤਾਦਾਦ ਦੇ ਵਿੱਚ ਇਹ ਤਾਂ ਬਾਈਕਾਂ ਵਾਲੇ ਆ ਬੰਦੇ, ਸਾਰਿਆਂ ਕੋਲ ਬਾਈਕ ਆ। ਵੀ ਇਹ ਤੁਸੀਂ ਬਾਈਕ ਫੁੱਲ ਕਰਾਉਣੀ ਆ ਜੀ?
ਹਾਂਜੀ।
ਕੀ ਪ੍ਰੋਬਲਮ ਆ ਗਈ ਹੈ ਇੰਨਾ ਤੇਲ ਪਾਉਣ ਲੱਗੇ ਤੁਸੀਂ?
ਤੇਲ ਖਤਮ ਹੋ ਗਿਆ ਐਕਟਿਵਾ 'ਚ ਹੁਣ।
ਨਹੀਂ, ਇਹ ਕਿਉਂ ਨਹੀਂ ਖਤਮ ਤਾਂ ਸਾਰੇ ਹੀ ਇੱਧਰ, ਉਹ ਤਾਂ ਪੰਪ ਬੰਦ ਹੋ ਗਿਆ ਪੈਟਰੋਲ ਪੰਪ।
ਕਿਹੜਾ ਹੀ ਹੈ? ਨਹੀਂ, ਹੁਣ ਸਾਡਾ ਖਤਮ ਹੋਇਆ ਪਿਆ ਨਾ ਜੀ।
ਨਹੀਂ, ਤੁਹਾਡਾ ਖਤਮ ਹੋ ਗਿਆ ਵੀ ਤੁਹਾਡਾ ਵੀ ਪਹਿਲਾਂ ਵੀ ਕਦੇ ਪਾਇਆ ਨਹੀਂ ਤੇਲ ਇਹਦੇ ਚ ਪਹਿਲਾਂ?
ਪਵਾਇਆ, ਬਹੁਤ ਪਵਾਇਆ।
ਅੱਜ ਫੇਰ ਇੰਨੇ ਬੰਦੇ ਇਕੱਠੇ ਹੋ ਗਏ, ਕਾਰਨ ਉਹਦਾ?
ਹੁਣ ਜਿਹਦਾ ਖਤਮ ਹੋਈ ਜਾਂਦਾ ਜਨਾਬ, ਉਹ ਤਾਂ ਪਵਾਊਗਾ ਹੀ ਪਵਾਊਗਾ।
ਨਹੀਂ, ਕੋਈ ਕਾਰਨ ਤਾਂ ਹੋਊਗਾ ਨਾ ਯਾਰ ਵੀ ਇੰਨੀ ਭੀੜ ਲੱਗ ਗਈ ਹਜ਼ਾਰਾਂ ਦੀ ਤਾਦਾਦ ਵਿੱਚ, ਹਜ਼ਾਰਾਂ ਦੀ ਤਾਦਾਦ ਵਿੱਚ ਜਿਹੜੀ ਭੀੜ ਲੱਗ ਗਈ, ਪੂਰੇ ਦੇਸ਼ ਦੇ ਵਿੱਚ ਹਾਹਾਕਾਰ ਮਚ ਗਈ ਇਹਦੀ।
ਕਾਰਨ ਕੀ ਹੁਣ ਪਿੱਛੋਂ ਕੀ ਕਹਿ ਸਕਦੇ ਹਾਂ, ਕੀ ਕਹਿ ਸਕਦੇ ਹਾਂ ਇਹਦੇ ਬਾਰੇ?
ਟਵੰਟੀ ਟਵੰਟੀ ਚ ਹੋ ਗਿਆ, ਹੁਣ ਚੌਵੀ ਚ ਹੋ ਗਿਆ।
ਹਾਂ, ਚੌਵੀ ਚ ਹੋ ਗਿਆ।
ਤੁਸੀਂ ਦੇਖੋ ਵੀ, ਤੁਸੀਂ ਇਹਦੇ ਬਾਰੇ ਕੁਝ ਕਹੋਗੇ?
ਪ੍ਰੈਸ ਰਿਪੋਰਟਰ ਸਾਹਿਬ, ਅਸੀਂ ਤਾਂ ਇਹੀ ਕਹਾਂਗੇ ਵੀ ਦੇਖੋ, ਪਿੱਛੋਂ ਸੈਂਟਰ ਦੇ ਵਿੱਚੋਂ ਇਹੀ ਆਰਡਰ ਆਉਂਦੇ ਆ ਵੀ ਪੈਟਰੋਲ ਨੂੰ ਬੰਦ ਕੀਤਾ ਜਾਵੇ, ਵੱਡੇ ਵੱਡੇ ਜਿਹੜੇ ਟੈਂਕਰ ਆ, ਟਿੱਪਰ ਆ, ਇਹਨਾਂ ਨੂੰ ਬੰਦ ਕੀਤਾ ਜਾਵੇ, ਇਹਨਾਂ ਦੀ ਹੜਤਾਲ ਆ। ਹੁਣ ਇੰਨੀ ਪਬਲਿਕ ਖੜੀ ਆ, ਇਹ ਆਪਣੀ ਮਜਬੂਰੀ ਨੂੰ ਖੜੀ, ਇਹਨਾਂ ਨੂੰ ਤੇਲ ਦੀ ਜ਼ਰੂਰੀ ਆ, ਇਹਨਾਂ ਤਾਂ ਪਾਉਣਾ ਹੀ ਪਾਉਣਾ ਤੇਲ। ਕਿਸੇ ਦੇ ਘਰ ਦੇ ਵਿੱਚ ਕੋਈ ਬਿਮਾਰ ਆ, ਕਿਸੇ ਨੇ ਨੌਕਰੀ ਤੇ ਜਾਣਾ, ਹੁਣ ਦੋ ਚਾਰ ਪੰਜ ਦਿਨ ਜੇ ਵੀ ਬੰਦ ਰਹਿ ਜਾਵੇ ਫਿਰ ਪਬਲਿਕ ਜਿਹੜੀ ਭੜਕਦੀ ਆ।
ਨਹੀਂ, ਤੁਹਾਡੇ ਕਹਿਣ ਦਾ ਮਤਲਬ ਵੀ ਇਹ ਸਾਰਾ ਸਰਕਾਰ ਦਾ ਕੰਮ ਹੈ?
ਇਹ ਸਰਕਾਰ ਦਾ ਕੰਮ ਆ ਜੀ, ਸੈਂਟਰ ਸਰਕਾਰ ਨੂੰ ਚਾਹੀਦਾ ਤਾਂ ਨਹੀਂ ਇਦਾਂ।
ਨਹੀਂ, ਇਹਦੇ ਨਾਲ ਇਹ ਬੰਦੇ ਜਿਹੜੇ ਆ, ਸਰ ਤੁਸੀਂ ਇਹਦੇ ਨੂੰ ਇਹਦੇ ਤੋਂ ਖੁਸ਼ ਹੋ ਇਸ ਚੀਜ਼ ਤੋਂ?
तो नहीं जी, बहुत दुखी है, ਤਾਈਂ ਲਾਈਨ ਚ लेके खड़े हैं।
ਕੈਮਰਾਮੈਨ ਨੂੰ ਕਹੂੰਗਾ ਇੱਧਰ। ਹਾਂਜੀ।
लाइन में किस लिए खड़े हैं? दुखी है ਤਾਈਂ खड़े हैं, नहीं किस लिए खड़े होंगे लाइन च?
ਨਹੀਂ, ਤੁਸੀਂ ਤੁਹਾਨੂੰ ਇਹ ਜਾਣਕਾਰੀ ਵੀ ਇਹ ਪ੍ਰੋਬਲਮ ਕਿੱਦਾਂ ਕ੍ਰੀਏਟ ਹੋਈ ਆ?
और प्रॉब्लम इसलिए हुई है जो ट्रांस उधर टैंकर वाले जो है हड़ताल कितने हुए हैं, ट्रक ड्राइवर हड़ताल कितने हुए हैं।
ਉਹਨਾਂ ਨੇ ਉਹਨਾਂ ਨੇ ਹੜਤਾਲ ਕਿਉਂ ਕੀਤੀ?
उन्होंने हड़ताल है जो अमित शाह जी ने वो लगा रखे हुए हैं, ਉਲਟੀ ਸਿੱਧੀ ਗੱਡੀਆਂ ਚਲਾਉਂਦੇ ਆ, ਐਕਸੀਡੈਂਟ ਕਰਦੇ ਆ, ਮਾਰ ਕੇ ਭੱਜ ਜਾਂਦੇ ਆ। ਫਿਰ ਕਹਿੰਦੇ ਆ ਕਿ ਜੋ ਹੈ ਕਿ ਬੰਦਾ ਮਰ ਗਿਆ ਜੀ, ਅੱਗੇ ਆ ਗਿਆ ਜੀ। ਤੁਸੀਂ ਨਾ ਦਾਰੂ ਪੀ ਕੇ ਗੱਡੀ ਚਲਾਓ, ਕਿਉਂ ਕਰਨੇ ਆ? ਅਗਲੇ ਉੱਦਾਂ ਕੀਆਂ ਤਾਂ ਹੀ ਆਈ ਆ। ਇਸ ਕਾਰਨ ਜੋ ਹੜਤਾਲ ਰੱਖੀ ਹੋਈ ਆ।
ਕਹਿਣ ਤੋਂ ਭਾਵ ਵੀ ਤੁਹਾਡਾ ਸੈਂਟਰ ਸਰਕਾਰ, ਪਰ ਹੁਣ ਆ ਪੰਜ ਸਟੇਟਾਂ ਦੇ ਵਿੱਚ ਇਲੈਕਸ਼ਨ ਹੋਏ ਆ ਤੇ ਤੁਹਾਡੇ ਕਹਿਣ ਮੁਤਾਬਕ ਵੀ ਅੱਜ ਬੀਜੇਪੀ ਦੇ ਨਾਲ ਇਹ ਸਾਰਾ ਜਿਹੜਾ ਰਸ਼ ਵਾ, ਪਰ ਉਹ ਉਹ ਤਾਂ ਜਿੱਤੀ ਜਾਂਦੇ ਆ ਸਾਰੇ ਪਾਸੇ, ਲੋਕੀ ਪਰੇਸ਼ਾਨ ਹੋਣ ਦੇ ਬਾਵਜੂਦ ਵੀ ਵੋਟਾਂ ਪਾਈ ਜਾਂਦੇ।
ਹਾਂਜੀ। ਉਹ ਸਹੀ वो सही काम करेंगे तो जीतेंगे ही, बुरा करेंगे तो हारेंगे, उसमें ਕਿਹੜੀ ਗੱਲ ਆਏਗੀ ਯਾਰ?
ਨਹੀਂ ਨਹੀਂ, ਪੂਰੇ ਦੇਸ਼ ਦੇ ਲੋਕ ਉਹਨਾਂ ਨੇ ਆ ਰੋਡਾਂ ਤੇ ਖੜੇ ਕਰਤੇ, ਸਹੀ ਕੰਮ ਆ ਜੀ ਇਹ?
ਕਹਿੰਦੇ ਰੋ ਉਹ ਥੋੜੀ ਖੜੀ ਕਿੱਤੇ ਬੰਦੇ ਲੋਕੀ ਖੜੇ ਆ, ਉਹ ਥੋੜੀ ਖੜੀ ਕਿੱਤੇ ਹੋਏ ਆ।
ਨਹੀਂ ਨਹੀਂ, ਅੱਗੇ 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 ਪਿੱਛੇ ਰਸ਼ ਹੁੰਦਾ ਜੀ ਇੱਥੇ ਕਦੇ ਇੰਨਾ ਪੰਪ ਤੇ?
ਨਹੀਂ ਜੀ, ਇੰਨਾ ਰਸ਼ ਨਹੀਂ ਹੁੰਦਾ, ਪਹਿਲੀ ਵਾਰੀ ਰਸ਼ ਹੋਇਆ ਇੰਨਾ, ਅੱਗੇ ਨਹੀਂ ਇੰਨਾ ਰਸ਼ ਹੁੰਦਾ।
ਅੱਛਾ ਜੀ। ਨਹੀਂ, ਕੋਈ ਦਾ ਇਹਦਾ ਰਸ਼ ਦਾ ਕਾਰਨ ਤਾਂ ਹੈ ਨਾ ਕੋਈ ਨਾ ਕੋਈ।
ਰਸ਼ ਦਾ ਕਾਰਨ ਤਾਂ ਇਹੀ ਹੈ ਜੀ, ਜਿਹੜੀ ਹੁਣ ਆ ਟਰੱਕਾਂ ਦੇ ਵਿੱਚ ਕਹਿੰਦੇ।
ਲਾਈਨ ਚਲਾਓ ਨਾ ਯਾਰ ਤੁਸੀਂ, ਲਾਈਨ ਸਾਰੇ ਸਾਰੇ ਪਾਓ, ਇਦਾਂ ਤਾਂ ਕੋਈ ਵੀ ਨਹੀਂ ਪਾਊਗਾ, ਪ੍ਰੋਬਲਮ ਹੋਊਗੀ ਤੁਹਾਨੂੰ। ਬਈ ਲਾਈਨ ਚ ਲਗਾ ਇਹਨਾਂ ਨੂੰ। ਨਹੀਂ, ਹੁਣ ਤੁਹਾਡੀ ਟੈਂਕੀ ਇਦਾਂ ਹੀ ਨਾ ਹਜ਼ਾਰ ਚ ਹੋ ਜਾਂਦੀ ਹੋਣੀ।
ਪਵਾਇਆ ਨਹੀਂ, ਟੈਂਕੀ ਚੈੱਕ ਕਰੋ ਉਹਦੀ, ਹਲੇ ਪਵਾਇਆ ਨਹੀਂ ਹੈਗਾ, ਹਲੇ ਪਵਾਉਣਾ ਹੈ।
ਨਹੀਂ, ਉਹ ਕਹਿੰਦੇ ਅੱਠ ਸੌ ਦਾ ਪਾਉਣਾ।
ਟੈਂਕੀ ਹੋਣੀ ਹੈ ਹਲੇ ਵੀ।
ਮੈਡਮ, ਤੁਸੀਂ ਆਏ ਹੋ ਤੇਲ ਪਾਉਣ, ਕੋਈ ਪ੍ਰੋਬਲਮ?
ਨਹੀਂ ਨਹੀਂ, ਕੋਈ ਪ੍ਰੋਬਲਮ, ਟ੍ਰੈਫਿਕ ਬਹੁਤ ਹੈ।
ਨਹੀਂ, ਟ੍ਰੈਫਿਕ ਤਾਂ ਬਹੁਤ ਆ, ਉਹ ਤਾਂ ਗੱਲ ਟ੍ਰੈਫਿਕ ਤਾਂ ਵੀ ਆਪਾਂ ਤਾਂ ਕਹਿੰਦੇ ਲੇਡੀਜ਼ ਫਸਟ, ਤੇ ਬੱਚਿਆਂ ਨੂੰ ਵੀ ਇਹ ਕੀ ਵਧੀਆ ਲੱਗ ਰਿਹਾ ਤੁਹਾਨੂੰ ਇਹ?
ਹਾਂ। ਅੱਜ ਨਹੀਂ, ਅੱਜ ਨਹੀਂ ਲੇਡੀਜ਼ ਨੂੰ ਪ੍ਰਾਇੋਰਟੀ ਦੇ ਰਹੇ, ਕਿਉਂਕਿ ਅੱਜ ਜ਼ਿਆਦਾ ਜਾਣੇ ਨੇ।
ਨਹੀਂ, ਅੱਜ ਕਿਉਂ ਨਹੀਂ ਦੇ ਰਹੇ? ਨਹੀਂ, ਇਹਦੀ ਪ੍ਰੋਬਲਮ ਕੀ ਹੋ ਗਈ ਵੀ ਇੰਨੇ ਤੁਸੀਂ ਇੱਥੋਂ ਹੀ ਪਾਉਂਦੇ ਅੱਗੇ ਤੇਲ?
ਅੱਜ ਸਭ ਨੂੰ ਪੈਟਰੋਲ ਦੀ ਨੀਡ ਹੈ। ਹੈਂ?
ਰੈਗੂਲਰ ਤੇਲ ਇੱਥੋਂ ਹੀ ਪਾਉਂਦੇ ਹੋ?
ਹਾਂਜੀ ਹਾਂਜੀ।
ਇੰਨਾ ਰਸ਼ ਹੁੰਦਾ ਇੱਥੇ?
ਨਹੀਂ।
ਤੁਹਾਨੂੰ ਜਾਣਕਾਰੀ ਕਿਉਂ ਹੋਇਆ ਇਹ ਇੰਨਾ?
ਹਾਂਜੀ, ਕਿਉਂਕਿ ਪੰਜ ਦਿਨ ਕਹਿੰਦੇ ਪੈਟਰੋਲ ਪੰਪ ਬੰਦ ਰਹਿਣਾ।
ਕਾਰਨ ਉਹਦਾ
ਪਤਾ ਨਹੀਂ।
ਨਹੀਂ, ਤੁਸੀਂ ਨਿਊਜ਼ ਵਗੈਰਾ ਦੇਖਦੇ ਨਹੀਂ, ਖਬਰਾਂ ਵਗੈਰਾ ਪੜ੍ਹਦੇ ਨਹੀਂ?
ਨਹੀਂ।
ਹੜਤਾਲ ਵਗੈਰਾ ਕੀਤੀ ਹੋਈ ਕੋਈ ਟਰੱਕ ਵਾਲਿਆਂ ਨੇ ਸ਼ਾਇਦ, ਮੇਬੀ ਉਹਨਾਂ ਨੇ ਕੀਤੀ ਆ ਹੜਤਾਲ ਕੋਈ ਐਕਸੀਡੈਂਟ ਦੇ ਕਾਰਨ।
ਨਹੀਂ ਤੁਸੀਂ। ਅੱਛਾ ਜੀ, ਓਕੇ, ਠੀਕ, ਓਕੇ। ਹਾਂਜੀ ਸਰਦਾਰ ਜੀ, ਸਾਈਡ ਤੇ ਹੋ ਯਾਰ। ਇਹ ਡੀਜ਼ਲ ਆ ਕਿ ਵੀ ਪੈਟਰੋਲ ਆ?
ਡੀਜ਼ਲ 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 ਡੀਜ਼ਲ।
ਹੈ, ਡੀਜ਼ਲ ਦੇ ਰਹੇ ਹੋ, ਠੀਕ ਆ। ਦੇਖੋ ਡੱਬਿਆਂ ਦੇ ਵਿੱਚ ਵੀ ਸਾਥੀਓ ਇੰਨੀ ਜਿਹੜੀ, ਇਹ ਕਿੰਨੇ ਕੁ ਦਿਨ ਦਾ ਸਟਾਕ ਆ ਬਈ ਤੁਹਾਡੇ ਕੋਲ? ਕਿੰਨੇ ਦਿਨ ਦਾ ਸਟਾਕ ਹੈਗਾ ਤੁਹਾਡੇ ਕੋਲ? ਕਿੰਨੇ ਦਿਨ ਲੰਘ ਜਾਣਗੇ? ਕਾਹ ਚ ਪਾਉਣਾ ਜੀ ਇਹ? ਕਾਹਦੇ ਚ ਪਾਉਣਾ ਇਹ?
ਇਹ ਆਟੋ 'ਚ ਪਾਣਾ।
ਆਟੋ 'ਚ, ਓਕੇ। ਆ ਦੇਖੋ ਜੀ ਵੀ ਫਾਟਕ ਜਿਹੜਾ ਵਾ ਖੁੱਲਣ ਲੱਗਿਆ ਵਾ। ਆਹ ਦੇਖੋ ਕਿੱਦਾਂ ਇਹ ਜਿਵੇਂ ਕਿ ਲੰਗਰ ਲੱਗਿਆ ਹੁੰਦਾ ਵਾ। ਆਹ ਦੇਖੋ, ਕੋਈ ਸੱਟ ਚੋਟ ਦੀ ਵੀ ਕਿਸੇ ਦੀ ਪਰਵਾਹ ਨਹੀਂ। ਆਹ ਦੇਖੋ, ਆਹ ਦੇਖੋ ਐਕਟਿਵਾ ਵਾਲੇ, ਆਹ ਦੇਖੋ ਕਿੱਦਾਂ ਬਜ਼ੁਰਗ ਸਾਰੇ ਹੀ ਕਿੱਦਾਂ ਹੁੱਲੜਬਾਜੀ, ਦੇਖੋ ਕਿੱਦਾਂ। ਆਹ ਦੇਖੋ, ਮੈਂ ਵੀ ਦੇਸ਼ ਦੇ ਜਿਹੜੇ ਦੇਖੋ ਇਹ ਵੋਟਰ ਆ, ਅੱਜ ਇਹ ਕੀ ਇਹ ਵੋਟਾਂ ਪਾਉਣ ਜਾ ਰਹੇ ਆ, ਤਾਂ ਦੇਖਣਾ ਪਊਗਾ ਸਾਨੂੰ।
ਐਦਾਂ ਦਾ ਹਾਲ ਜ਼ਿੰਦਗੀ 'ਚ ਕਦੇ ਨਹੀਂ ਦੇਖਿਆ ਜਿਹੜਾ ਪਹਿਲੀ ਵਾਰੀ ਦੇਖ ਰਹੇ ਆ।
ਨਹੀਂ, ਪਹਿਲਾਂ ਵੀ ਦੇਖਿਆ ਜੀ।
ਹਾਂ, ਹੋ ਗਏ ਸਾਨੂੰ ਦੋ ਤਿੰਨ ਵਾਰੀ ਪਹਿਲਾਂ ਲੋਕਡਾਊਨ 'ਚ ਇਹ।
ਨਹੀਂ ਜਦੋਂ ਨਹੀਂ ਨਹੀਂ ਜਦੋਂ ਜਦੋਂ ਲੋਕਡਾਊਨ ਹੋਇਆ ਸੀ ਉਦੋਂ ਵੀ ਇਹ ਵਾਲਾ,
ਹਾਂ, ਜਿਹਦੇ ਵੀ ਅਸੀਂ ਫੈਕਟਰੀਆਂ 'ਚੋਂ ਟਾਈਮ ਕੱਢ ਕੱਢ ਕੇ ਧੱਕੇ ਖਾਦੇ, ਚਾਰ ਪੰਜ ਸੌ ਰੁਪਏ ਦਿਹਾੜੀ ਕਰਨ ਵਾਲੇ ਆ, ਕੁੱਤੇ ਦੀ ਮੌਤ ਮਰ ਰਹੇ ਅਸੀਂ।
ਤੇ ਅੱਜ ਫੇਰ ਧੱਕੇ ਖਾ ਰਹੇ ਹੋ। ਹਾਂਜੀ ਸਰ, ਵੀ ਅੱਜ ਆਏ ਆ ਵੀ ਇਹ ਰੌਣਕ ਮੇਲਾ ਲੱਗਿਆ ਕਿ ਪੈਟਰੋਲ ਫ੍ਰੀ ਹੋ ਗਿਆ ਸਾਰੇ ਪਾਸੇ?
ਨਹੀਂ ਜੀ ਨਹੀਂ, ਇਹ ਪਿੱਛੋਂ ਸਾਨੂੰ ਤੇਲ ਆ ਨਹੀਂ ਰਿਹਾ ਹੈਗਾ।
ਟੈਂਕਰਾਂ ਦੀ, ਡਰਾਈਵਰਾਂ ਦੀ ਹੜਤਾਲ ਕਰਕੇ ਪਿੱਛੋਂ ਵੀ ਜਿਨ੍ਹਾਂ ਕੋਲ ਤੇਲ ਹੈਗਾ ਉਹ ਪਾ ਰਹੇ ਨੇ। ਇਸ ਕਰਕੇ ਕੁਛ ਪੰਪ ਡਰਾਈ ਹੋ ਗਏ, ਉਹ ਬੰਦ ਹੋ ਗਏ ਪੰਪ।
ਅੱਛਾ ਜੀ,
ਇਸ ਇਸ ਰੀਜਨ ਕਰਕੇ ਵੀ ਕੁਛ ਜਿਹੜੇ ਪਾ ਰਹੇ ਆ, ਉਹ ਥੋੜ੍ਹਾ ਥੋੜ੍ਹਾ ਪਾ ਰਹੇ ਆ।
ਠੀਕ ਹੈ ਜੀ। ਵੀ ਜਿੰਨਾ ਕੁ ਵੀ ਤੁਹਾਡੇ ਕੋਲ ਤੇਲ ਹੈਗਾ, ਤੁਸੀਂ ਮਤਲਬ ਕਸਟਮਰ ਆ ਰਹੇ ਆ, ਤੁਸੀਂ ਪਾਈ ਜਾ ਰਹੇ ਹੋ।
ਹਾਂਜੀ, ਉਹਨਾਂ ਨੂੰ ਅਸੀਂ ਪਾ ਰਹੇ ਹੈਗੇ ਆ, ਜੋ ਵੀ ਕੋਈ ਵੀ ਹੈਗਾ ਵਾ, ਜਿਹਦੀ ਵੀ ਕੋਈ ਮਜਬੂਰੀ, ਜਿਵੇਂ ਕੋਈ ਲੇਬਰ ਵਾਲਾ, ਕੋਈ ਡਾਕਟਰ ਆ, ਕੋਈ ਮਰੀਜ਼ ਆ, ਕਿਸੇ ਨੇ ਕਿਤੇ ਜਾਣਾ ਹੈਗਾ ਵਾ। ਇਸ ਕਰਕੇ ਜਿੰਨਾ ਸਾਡੇ ਕੋਲ ਹੈਗਾ ਅਸੀਂ ਪਾ ਰਹੇ ਹਾਂ। ਅਗਰ ਸਾਨੂੰ ਹੋਰ ਅੱਗੋਂ ਆ ਜਾਊਗਾ ਤੇ ਇਹ ਚੱਲਦਾ ਹੀ ਰਹੂਗਾ, ਬੰਦ ਨਹੀਂ।
ਨਹੀਂ, ਜਿੱਦਾਂ ਹੁਣ ਮੰਨ ਲਓ ਕਿ ਆਪਾਂ ਬਲਕ ਦੇ ਵਿੱਚ ਲੋਕ ਜਿਹੜੇ ਟੈਂਕੀ ਫੁੱਲ ਵੀ ਕਰਵਾ ਰਹੇ ਆ, ਜਾਂ ਜਿਨ੍ਹਾਂ ਦੀ ਐਂਬੂਲੈਂਸ ਵਗੈਰਾ ਜਾਂ ਐਮਰਜੈਂਸੀ ਜਿਨ੍ਹਾਂ ਨੂੰ ਦਿਨ ਰਾਤ ਜਾਣਾ ਪੈਂਦਾ, ਉਹ ਤਾਂ ਆਣਗੇ, ਬਟ ਜਦੋਂ ਖਤਮ ਹੋ ਜਾਏਗਾ ਫਿਰ ਆਪਾਂ ਕੀ ਹੱਲ ਇਹਦਾ ਕਰਾਂਗੇ?
ਫਿਰ ਉਹੀ ਹੈ ਨਾ ਜੀ, ਇਹ ਤਾਂ ਸਰਕਾਰ ਦੇ ਸਿਰ 'ਤੇ ਹੀ ਆ ਜਾਣੀ। ਜੇ ਸਰਕਾਰ, ਜਿਵੇਂ ਹੁਣ ਜੋ ਵੀ ਡਰਾਈਵਰ ਹੈਗੇ ਆ, ਉਹਨਾਂ ਦੀਆਂ ਮੰਨ ਕੀ ਮੰਗਾਂ ਹੈਗੀਆਂ, ਕੀ ਉਹਨਾਂ ਦੇ ਨਾਲ ਸਮਝੌਤਾ ਹੁੰਦਾ ਸਰਕਾਰ ਦਾ, ਫਿਰ ਉਹ ਸਰਕਾਰ 'ਤੇ ਹੀ ਸਾਰੇ ਆ ਵੀ ਸਰਕਾਰ ਨੂੰ ਹੀ ਦੇਖਣਾ ਚਾਹੀਦਾ ਵੀ ਸਾਰਿਆਂ ਨੂੰ ਉਹਨਾਂ ਵਿੱਚ ਲੈਣਾ ਚਾਹੀਦਾ ਸੀ ਆਪਣੇ।
ਹੂੰ ਹੂੰ ਤੁਸੀਂ ਮਤਲਬ ਜਿੰਨਾ ਵੀ ਆਪਣਾ ਪੈਟਰੋਲ ਹੈਗਾ ਉਹ ਡਿਸਟ੍ਰੀਬਿਊਟ ਕਰਕੇ ਸਾਰਿਆਂ ਨੂੰ, ਵੱਧ ਤੋਂ ਵੱਧ ਲੋਕਾਂ ਨੂੰ ਪਾਉਣ ਦੀ ਜਿਹੜੀ ਕੋਸ਼ਿਸ਼
ਹਾਂਜੀ, ਜਿੰਨਾ ਕਰਾਂਗੇ ਜੀ ਅਸੀਂ, ਜਿੰਨੀ ਵੱਧ ਤੋਂ ਵੱਧ ਜਿੰਨਾ ਵੀ ਹੈਗਾ। ਵੀ ਇਹ ਹੈਗਾ ਵੀ ਸਭ ਤੋਂ ਵੱਡੀ ਇਹ ਗੱਲ ਆ ਜਾਂਦੀ ਹੈ ਕਿ ਜਿਹਨੂੰ ਲੋੜ ਸੌ ਜਾਂ ਦੋ ਸੌ ਜਾਂ ਚਾਰ ਸੌ ਦੀ ਹੁੰਦੀ ਸੀ, ਉਹ ਇਸ ਟਾਈਮ ਗੱਡੀ ਫੁੱਲ ਕਰਾ ਰਿਹਾ। ਇਸ ਕਾਰਨ ਕਿ ਪਤਾ ਨਹੀਂ ਕਦੋਂ ਹੜਤਾਲ ਖੁੱਲ੍ਹਣੀ।
ਨਹੀਂ, ਐਦਾਂ ਨਹੀਂ ਸਿਸਟਮ ਹੋ ਸਕਦਾ ਵੀ ਆਪਾਂ ਦੋ ਸੌ ਰੁਪਏ ਦਾ ਪਾਈਏ ਜਾਂ ਮੋਟਰਸਾਈਕਲ ਜਾਂ ਗੱਡੀ ਗੱਡੀ ਨੂੰ ਪੰਜ ਸੌ ਦਾ, ਜ਼ਿਆਦਾ ਤੋਂ ਜ਼ਿਆਦਾ ਲੋਕ?
ਉਹਨਾਂ ਨੂੰ ਇਹ ਸੀ ਕਹਿ ਕੇ ਕਸਟਮਰ ਨੂੰ ਦੇਖਿਆ ਜੀ, ਮਗਰ ਉਹ ਲੜਦਾ, ਕਸਟਮਰ ਹੀ ਸਾਡੇ ਨਾਲ ਲੜਾਈ ਕਰਦਾ।
ਅੱਛਾ ਜੀ,
ਅਸੀਂ ਦੋ ਵਾਰ ਸਵੇਰ ਦੇ ਬੰਦ ਕਰ ਚੁੱਕੇ ਹਾਂ ਬਿਲਕੁਲ ਵੀ ਕਸਟਮਰ ਲੜਦਾ ਹਾਂ, ਕਸਟਮਰ ਲੜਾਈ ਕਰਦਾ ਵਾ।
ਠੀਕ, ਓਕੇ।
ਕਸਟਮਰ, ਅਸੀਂ ਇਹ ਕਹਿੰਦੇ ਜਿਨ੍ਹਾਂ ਦੇ ਕੋਲ ਵੀ ਤੇਲ ਹੈਗੇ ਆ, ਪੈਟਰੋਲ ਪੰਪਾਂ ਦੇ ਜਿਨ੍ਹਾਂ ਦੇ ਕੋਲ ਵੀ ਤੇਲ, ਕਸਟਮਰ ਥੋੜ੍ਹਾ ਜਿਹਾ ਸਮ ਆਪਣੇ ਸਹਿਮ ਸੰਮਤੀ ਦੇ ਨਾਲ ਜਿੰਨਾ ਹੈਗਾ, ਵੀ ਇਹ ਨਹੀਂ ਵੀ ਮੈਨੂੰ ਫੁੱਲ ਕਰ ਦਿਓ, ਜੇ ਦੋ ਚਾਰ ਸੌ ਦਾ ਮਿਲਦਾ ਆਪਣਾ ਲੈ ਕੇ ਆਪਣਾ ਗੁਜ਼ਾਰਾ ਕਰੇ, ਵੀ ਉੱਥੇ ਹੁੱਲੜਬਾਜੀ ਨਾ ਕਰਨ, ਵੀ ਆਪਣਾ ਆਰਾਮ ਨਾਲ ਤੇਲ ਪਵਾਉਣ ਜਿੰਨਾ ਪੈ ਰਿਹਾ, ਵੀ ਸਾਰਿਆਂ ਨੂੰ ਸਹੂਲਤ ਮਿਲ ਸਕੇ ਥੋੜ੍ਹਾ ਥੋੜ੍ਹਾ ਸਭ ਨੂੰ।
ਹੂੰ ਤੁਸੀਂ ਸਾਥੀਓ ਦੇਖੋ, ਮੈਨੇਜਰ ਸਾਹਿਬ ਦੇ ਕਹਿਣ ਦੇ ਮੁਤਾਬਕ ਉਹਨਾਂ ਦੀ ਸੋਚ ਇਹ ਸੀ ਵੀ ਮੋਟਰਸਾਈਕਲ ਵਾਲੇ ਨੂੰ ਦੋ ਸੌ ਰੁਪਈਏ ਦਾ ਤੇ ਗੱਡੀ ਵਾਲੇ ਨੂੰ ਪੰਜ ਸੌ ਰੁਪਏ ਦਾ ਤੇਲ ਜਿਹੜਾ ਪਾ ਦਿੱਤਾ ਜਾਵੇ, ਤਾਂ ਜੋ ਵੱਧ ਤੋਂ ਵੱਧ ਲੋਕਾਂ ਨੂੰ ਜਿਹੜਾ ਵਾ ਜਿਹੜੀ ਪ੍ਰੋਬਲਮ ਆਈ ਆ ਉਹਦਾ ਸੌਰਟ ਆਊਟ ਹੋ ਸਕੇ। ਪਰ ਨਹੀਂ, ਉਹ ਕਹਿੰਦੇ ਵੀ ਜਿਹੜੇ ਕਸਟਮਰ ਆ ਉਹ ਹੁੱਲੜਬਾਜ਼ੀ ਕਰਦੇ ਆ, ਲੜਾਈ ਕਰਦੇ ਆ ਤੇ ਮਤਲਬ ਉਹਨਾਂ ਨਾਲ ਗਲਤ ਸ਼ਬਦਾਵਲੀ ਜਿਹੜੀ ਉਹ ਵਰਤਦੇ ਆ। ਸੋ ਉਹ ਵੀ ਇਸ ਮਾਮਲੇ ਦੇ ਵਿੱਚ ਪੈਟਰੋਲ ਪੰਪ ਮਾਲਕ ਆ ਜਿਹੜੇ, ਉਹ ਵੀ ਬੜੀ ਦੁਚਿੱਤੀ ਦੇ ਵਿੱਚ ਨੇ ਦੇ ਬਣਾ ਰਹੀ ਆ ਦੇਸ਼ ਦੇ ਵਿੱਚ। ਤਾਂ ਹੁਣ ਵੀ ਤੁਸੀਂ ਦੇਖੋਗੇ, ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਇੱਕ ਵਾਰੀ ਹੋਰ, ਤਕਰੀਬਨ ਸੌ ਦੇ ਕਰੀਬ ਮੈਨੇਜ ਮੈਨੇਜਰ ਸਾਹਿਬ ਮੈਨੇਜ ਕਰ ਰਹੇ ਆ ਕਿ ਸੌ ਕੁ ਬੰਦਾ ਅੰਦਰ ਕੱਢ ਕੇ ਸੌ ਕੁ ਬਾਅਦ ਚੋਂ ਦੁਬਾਰਾ, ਕਿਉਂਕਿ ਇੱਕੋ ਵਾਰੀ ਸਾਰੇ ਐਡਜਸਟਮੈਂਟ ਨਹੀਂ ਹੋ ਸਕਦੀ। ਸੋ ਸਾਰਿਆਂ ਨੂੰ ਸਿਸਟਮ ਵਾਈਜ਼ ਡਿਸਟ੍ਰੀਬਿਊਟ ਕੀਤਾ ਜਾ ਰਿਹਾ ਵਾ ਤੇਲ। ਸੋ ਹੁਣ ਤੁਸੀਂ ਦੇਖਣਾ ਹੋਊਗਾ ਸਰੋਤਿਆਂ ਨੂੰ ਮੈਂ ਕਹਾਂ ਇਹਨਾਂ ਗੱਲਾਂ ਦਾ ਜਿਹੜਾ ਧਿਆਨ ਰੱਖਣ ਕਿ ਸਰਕਾਰ ਲੋਕਾਂ ਦੇ ਹਿੱਤ ਲਈ ਹੁੰਦੀ ਆ, ਪਰ ਲੋਕਾਂ ਦੇ ਹਿੱਤ 'ਚ ਆ ਤੇ ਤੁਹਾਨੂੰ ਪਤਾ ਵੀ ਲੋਕਾਂ ਨੂੰ ਲਾਈਨਾਂ ਵਿੱਚ ਫਿਰ ਤੋਂ ਇੱਕ ਵਾਰ ਖੜੇ ਕਰ ਦਿੱਤਾ ਗਿਆ ਲਾਈਨ ਦੇ ਵਿੱਚ ਲਿਆ ਕੇ। ਕਿਤੇ ਕਿਤੇ ਸਾਨੂੰ ਇਹ ਵੀ ਜਾਣਨਾ ਹੋਵੇਗਾ ਕਿ ਪੰਜ ਤਰੀਕ ਨੂੰ ਦਿੱਲੀ ਦੇ ਵਿੱਚ ਈ ਵੀ ਐਮ ਦੇ ਖਿਲਾਫ ਇੱਕ ਵੱਡੀ ਐਜੀਟੇਸ਼ਨ ਜਿਹੜੀ ਆ ਉਹ ਹੋਣ ਜਾ ਰਹੀ ਆ। ਆਓ ਦੇਖਦੇ ਹਾਂ ਵੀ ਕਿੱਦਾਂ ਤੇਲ ਪਾਉਣ ਦੇ ਲਈ ਕੀ ਸਿਸਟਮ ਦੇ ਵਿੱਚ ਸਾਥੀ ਸਾਡੇ ਚੱਲ ਰਹੇ ਆ ਕਿ ਨਹੀਂ। ਦੇਖੋ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਬਾਰੀ-ਬਾਰੀ ਤੇਲ ਪਵਾਓ ਸਾਰੇ ਜਣੇ ਬਈ, ਤੇਲ ਸਾਰਿਆਂ ਨੂੰ ਮਿਲੂਗਾ। ਭਾਜੀ, ਕਿੰਨੇ ਦਾ ਤੇਲ ਪਾਇਆ ਜੀ?
ਭਾਜੀ ਅੱਠ ਸੌ ਦਾ ਪਵਾ ਰਹੇ ਜੀ।
ਤੇ ਅੱਗੇ ਪਹਿਲਾਂ ਵੀ ਅੱਠ ਸੌ ਦਾ ਪਾਉਂਦੇ ਰੈਗੂਲਰ?
ਹਾਂਜੀ ਭਾਜੀ, ਹਰ ਵਾਰੀ ਮੋਟਰਸਾਈਕਲ ਦੇ ਵਿੱਚ ਭਾਜੀ ਆਪਣਾ ਕੰਮ, ਮਾਰਕੀਟ ਦਾ ਕੰਮ ਆ ਭਾਜੀ ਆਪਣਾ, ਮਾਰਕੀਟ ਦਾ ਕੰਮ ਆਪਣਾ।
ਟੈਂਕੀ ਖੋਲੀ ਰੱਖੀ ਦੀ। ਓਕੇ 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 ਓਕੇ, ਠੀਕ ਆ। ਸਰ, ਕੋਈ ਪ੍ਰੋਬਲਮ ਆ ਰਹੀ?
ਨਾ ਨਾ, ਕੋਈ ਪ੍ਰੋਬਲਮ ਨਹੀਂ।
ਤੇਲ ਪੈਟਰੋਲ ਪੰਪ ਵਾਲੇ ਤੇਲ ਦੇ ਰਹੇ ਆ, ਮਨਾ ਤਾਂ ਨਹੀਂ ਕਰ ਰਹੇ?
ਨਹੀਂ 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 ਦੇ ਰਹੇ ਸਵੇਰ। ਨਹੀਂ ਨਹੀਂ, ਕੋਈ ਮਨਾ ਕਰਦੇ।
ਅੱਛਾ ਜੀ, ਜਿੰਨੇ ਦਾ ਮਰਜ਼ੀ ਪਵਾ ਲਓ।
ਹਾਂ, ਜਿੰਨੇ ਦਾ ਮਰਜ਼ੀ ਪਵਾਓ ਜੀ।
ਨਹੀਂ, ਪਹਿਲਾਂ ਤਾਂ ਸੁਣਿਆ ਸੀ ਕਹਿੰਦੇ ਦੋ ਸੌ ਰੁਪਏ ਦਾ ਪਾ ਲਓ। ਨਹੀਂ?
ਕਿਹੜਾ ਕਹਿੰਦਾ ਮੇਰੇ ਕੋਲ ਲਿਆਵੋ, ਮੈਂ ਤਾਂ ਰੋਜ਼ ਪੰਜ ਸੌ ਦਾ ਪਾਉਣਾ ਹਰ ਵਾਰੀ।
ਅੱਛਾ ਜੀ,
ਕਿਹੜਾ ਕਹਿੰਦਾ ਲਿਆਓ ਇੱਥੋਂ।
ਸਾਡਾ ਤਾਂ ਮਾਰਕੀਟ ਦਾ ਕੰਮ ਆ ਸਰ, ਅਸੀਂ ਫੁੱਲ ਹੀ ਕਰਾਈ ਦੀ ਹੈ।
ਹਾਂ, ਅਸੀਂ ਟੈਂਕੀ ਫੁੱਲ ਹੀ ਹੁੰਦੀ ਹੈ ਸਾਡੇ ਬਾਈਕ ਦੀ।
ਨਹੀਂ ਮਤਲਬ ਠੀਕ ਆ।
ਆ ਹੁਣ ਵੀ ਹੋਣਾ ਤਿੰਨ ਲੀਟਰ ਪਰ ਪਵਾਉਣਾ ਆਪਾਂ ਪੰਜ ਸੌ ਦਾ।
ਨਹੀਂ, ਮੈਨੇਜਰ ਸਾਹਿਬ ਕਹਿ ਰਹੇ ਸੀਗੇ ਵੀ ਅਸੀਂ ਜਿੰਨਾ ਵੀ ਤੇਲ ਆ ਉਹ ਵੱਧ ਤੋਂ ਵੱਧ ਸਾਰੇ ਸਾਥੀਆਂ ਦੇ।
ਮੈਨੂੰ ਪਵਾ ਲੈਣ ਦੋ ਤੇ ਪਵਾ ਲੈਣ ਦੋ ਪਿੱਛੇ ਰੌਲਾ।
ਪਾਓ ਜੀ, ਪਾਓ ਜੀ। ਦੇਖੋ, ਸਾਥੀਆਂ ਨੂੰ ਸਾਡੀ ਬੇਨਤੀ ਆ ਵੀ ਚੈਨਲ ਦੇ ਮਾਧਿਅਮ ਤੋਂ ਵੀ ਲਾਈਨ ਵਾਈਜ਼ ਹੁੱਲੜਬਾਜ਼ੀ ਨਾ ਕੋਈ ਕਰੋ, ਕਿਉਂਕਿ ਅਗਰ ਪ੍ਰੋਬਲਮ ਆ ਹੀ ਗਈ ਆ ਤਾਂ ਉਸ ਪ੍ਰੋਬਲਮ ਨੂੰ ਵਾਰੀ-ਵਾਰੀ ਲਾਈਨ ਸਿਰ ਜਿਹੜਾ ਵਾ ਉਹ ਸਾਰੇ ਜਣੇ ਤੇਲ ਪਵਾਈ ਜਾਓ, ਵੀ ਤੇਲ ਪਾਉਣ ਵਾਲੇ ਜਿਹੜੇ ਸਾਥੀ ਆ ਉਹ ਵੀ ਡਿਸਟਰਬ ਨਾ ਹੋਣ। ਸੋ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾਓ ਜਰਾ। ਸੋ ਦੇਖੋ ਕਿੱਦਾਂ ਲੱਗੇ ਹੋਏ ਨੇ ਸਾਥੀ। ਇਹ ਇਹਨਾਂ ਨੇ ਚਾਰ ਸੌ ਰੁਪਏ ਦਾ ਪਵਾਇਆ ਜੀ, ਚਾਰ ਲੀਟਰ, ਤਿੰਨ ਸੌ ਛਿਆਨਵੇਂ ਰੁਪਏ ਇਕਾਹਠ ਪੈਸੇ ਦਾ। ਸੋ ਤੁਸੀਂ ਦੇਖੋ ਵੀ ਇੰਨਾ ਹੀ ਰਸ਼ ਬਾਹਰ ਆ, ਤਕਰੀਬਨ ਸੱਠ ਸੱਤਰ ਬੰਦੇ ਜਿਹੜੇ ਆ ਵਾਹੀਕਲ ਚਾਲਕ ਉਹਨਾਂ ਨੇ ਅੰਦਰ ਵਾੜ ਲਏ ਆ। ਉਸ ਤੋਂ ਬਾਅਦ ਗੇਟ ਬੰਦ। ਇਦਾਂ ਹੀ ਦਸ ਦਸ, ਪੰਦਰਾਂ ਪੰਦਰਾਂ, ਵੀਹ ਵੀਹ ਬੰਦਿਆਂ ਨੂੰ ਪੈਟਰੋਲ ਪਾ ਕੇ ਵਾਰੀ-ਵਾਰੀ ਜਿਹੜਾ ਵਾ ਉਹ ਕੀਤਾ ਜਾਵੇਗਾ। ਤੁਸੀਂ ਦੇਖਦੇ ਰਹੋ BEGUMPURA DREAM CHANNEL। ਸੋ ਸਾਥੀਓ, ਇਦਾਂ ਹੀ ਅਸੀਂ ਆਪਣੇ ਮਾਧਿਅਮ ਤੋਂ ਦੇਸ਼ ਦੀ ਜਨਤਾ ਨੂੰ ਉਹ ਕਿਤੇ ਵੀ ਆ ਇਹੀ ਬੇਨਤੀ ਕਰਨਾ ਚਾਹਾਂਗੇ ਕਿ ਅਗਰ ਜੇ ਇਸ ਦਿੱਕਤ ਆਈ ਆ ਤਾਂ ਇਹਨੂੰ ਬੜੇ ਹੀ ਸਹਿਜੇ ਲਿਹਾਜ਼ ਦੇ ਨਾਲ, ਬੜੇ ਹੀ ਨਿਮਰਤਾ ਦੇ ਨਾਲ ਜਿੰਨਾ ਵੀ ਹੋ ਸਕਦਾ ਉਹ ਪੈਟਰੋਲ ਦੀ ਡਿਸਟ੍ਰੀਬਿਊਸ਼ਨ ਕਰੋ।
ਸੋ ਪਰ ਕਿਸੇ ਕੋਈ ਲੜਾਈ ਝਗੜਾ ਨਾ ਕਰੇ। ਜਿਹੜੇ ਪੈਟਰੋਲ ਪਾਉਣ ਵਾਲੇ ਆ ਜਾਂ ਪੈਟਰੋਲ ਦੇ ਮਾਲਕ ਆ, ਉਹਨਾਂ ਦੇ ਨਾਲ ਕੋਈ ਵੀ ਜਿਹੜੀ ਆ ਬਦਤਮੀਜ਼ੀ ਨਾਲ ਪੇਸ਼ ਨਾ ਆਵੇ, ਕਿਉਂਕਿ ਜਦੋਂ ਕਿ ਤੁਹਾਡੇ ਨਾਲ ਉਹ ਪੂਰਾ ਕੰਪਰੋਮਾਈਜ਼ ਕਰ ਰਹੇ ਆ। ਸੋ ਤੁਸੀਂ ਦੇਖਦੇ ਰਹੋ। ਮੈਂ ਕਹੂੰਗਾ ਸਾਥੀਆਂ ਨੂੰ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜੈ ਭੀਮ, ਜੈ ਭਾਰਤ।